ਹਾਈਵੇ ਦੇ ਖੜੇ ਆ ਬਰਿੰਦਾ ਜੀਰਪੁਰ ਤੇ ਅਸੀਂ ਆ ਬੋਰ ਲੱਗਿਆ ਦੇਖ ਕੇ ਬਾਈ ਨਾਲ ਗੱਲ ਵੀ ਕਰੀ ਆ ਉਹ ਵੀ ਤੁਹਾਨੂੰ ਸੁਣਾਵਾਂਗੇ ਕੀ ਗੱਲਬਾਤ ਕਰੀ ਆ ਸੋ ਸਾਨੂੰ ਬਾਰ-ਬਾਰ ਬਾਈ ਬੇਨਤੀ ਕਰਦੇ ਆ ਕਿ ਬਾਈ ਹਾਈਵੇ ਦੇ ਉੱਤੇ ਜਮੀਨਾ ਜਮੀਨਾ ਕਿਤੇ ਵੀ ਨਾ ਵੇਚੋ ਹਾਈਵੇ ਦਾ ਭਰਾ ਬਣ ਕੇ ਹੱਥ ਬਣਾ ਲਓ ਸਿਰੋ 4 ਸਾਲ ਦਾ ਸਮਾਂ ਮੰਗਦੇ ਆ ਪੰਜਾਬੀਓ ਕਮਲੇ ਲੋਕੋ ਜਮੀਨਾ ਨਾ ਵੇਚੋ ਆ ਦੇਖੋ ਆ ਦਿਖਾਓ ਜਰਾ ਆ ਸਾਰੇ ਫਰੰਟ ਲੋਕ ਵੇਚੀ ਜਾਂਦੇ ਆ ਅੱਗੇ-ਅੱਗੇ ਵੇਚੀ ਜਾਂਦੇ ਆ 3-3 4-4 ਕਰੋੜ ਦਾ ਕਿੱਲਾ ਵੇਚੀ ਜਾਂਦੇ ਆ ਆ ਵੇਚੇ ਪਿਆ ਜੀ ਰੇਟ ਲੂਦਾ ਬਾਈ 4 ਕਰੋੜ ਸੀ ਕਿੱਲਾ ਜੀ 4 ਕਰੋੜ ਕਿੱਲੇ ਦਾ ਜੀ ਦਾ ਮੋਟਾ ਕਿੰਨਾ ਆਪਣਾ ਮੈਂ ਬਾਈ ਲੱਖਾ ਬੋਲਦਾ ਸਦਾਨਾ ਹਾਂਜੀ ਆਪਣਾ ਪਿੰਡ ਘੜਾ ਕਰਾਇਰ ਰਾਂਗੇ ਜੱਠੂ ਕੇ ਜੀਮੀਨਾਂ ਨਾ ਬਾਈ ਵੇਚੋ ਸਾਨੂੰ ਪੇਂਟੀ ਕਰਦਾ ਦਾ ਬਾਈ 40 ਕਰੋੜ ਨੂੰ ਛੱਡੋ ਬਾਈ 40 ਕਰੋੜ ਨੂੰ ਕਿੱਲਾ ਨਹੀਂ ਮਿਲਣਾ 40 ਕਰੋੜ ਨੂੰ ਤੁਸੀਂ 4 ਸਾਲ ਮੇਰੇ ਅੱਖੇ ਲਾ ਕੇ ਖੜ ਜਾ ਬਾਈ ਹੁਣ ਵੇਚਦੇ ਨਹੀਂ ਪੱਕੀ ਗੱਲ ਨਾ ਕੀ ਹੈ ਬਾਈ ਆਪਣਾ ਜੇ ਨਾ ਹਿੰਦਰ ਸਿੰਘ ਜੀ ਮੈਂ ਜਾਣਦਾ ਤੁਹਾਨੂੰ ਬਹੁਤ ਚੰਗੀ ਜਰਾ ਜੀ ਖਿਰਜਿੰਦਰ ਸਿੰਘ ਲੈ ਬਾਈ ਧੰਨਵਾਦ ਤੇਰਾ ਹੁਣੇ ਮੈਥੋਂ ਲੈ ਕੇ ਲੈ ਲੈ ਮੇਰੇ ਅੱਖੇ ਲਾ ਕੇ 4 ਸਾਲ ਖੜਦਾ ਜਿਹਦਰਾ ਨਾ 50 ਕਰੋੜ ਨੂੰ 100 ਕਰੋੜ ਨੂੰ ਕਿੱਲਾ ਗਿਆ ਇੱਥੇ ਮੇਨ ਹਾਈਪੇ ਤੇ ਬਾਈ ਤੂੰ ਵੱਡੇ ਹਾਈਪੇ ਦਾ ਜ਼ਮੀਨ ਮਿਲ ਨਹੀਂ ਨੀ 12 ਕਿੱਲੇ ਉਹ ਵੀ ਇਕੱਠੀ ਮੋਟਰਾਂ ਲੱਗੀਆਂ ਦੋ ਬਾਈ ਕਿੱਥੋਂ ਮਿਲ ਜੂ ਪੈਸਾ ਦਾ ਬਾਈ ਮੇਰੀ ਇੱਕ ਬੇਨਤੀ ਸੁਣ ਲੈ ਪੈਸੇ ਦੀ ਕੀਮਤ ਰੋਜ਼ ਘਟਦੀ ਆ ਹਾਂਜੀ ਹਾਂਜੀ ਉਹ ਤਾਂ ਪਤਾ ਹੀ ਆ ਹਾਂ ਪੈ ਰੁਪਿਆ ਦਾ ਸਵਾਹ ਬਣ ਜੂ ਬਾਈ ਇਹ ਧਰਤੀ ਨਹੀਂ ਮਿਲਣੀ ਹਾਂਜੀ ਹਾਂਜੀ ਐਨੀ ਕ ਬੇਨਤੀ ਆ ਬਾਈ ਬਣ ਕੇ ਇਹ ਨਾ ਕੰਮ ਕਰੀ ਚੰਗਾ ਆ ਬੋਰਡ ਲੱਗਾ ਸੀ ਪੜ ਕੇ ਨਾ ਤੇਰਾ ਵੇਦਰੂ ਨੰਬਰ ਲਾਇਆ ਮੈਂ ਕਹੇ ਜੀ ਵੀਦਾਰ ਦਾ ਬੋਰਡ ਆ ਯਾਰ ਤੇ ਇਹਨੂੰ ਰੋਕੀਏ ਜਮੀਨ ਨਾ ਵੇਚਾਂ ਜਦ ਮੈਂ ਹੋਰ ਦੱਸਦਾ ਬਾਈ ਜਿੰਨੇ ਬਾਣਗੇ ਆ ਜਾਂ ਜਿੰਨੇ ਵਪਾਰੀ ਆ ਜਾਂ ਵੱਡੇ ਘਰਾਣੇ ਆ ਸਾਰੇ ਹਾਈਵੇ ਨਾਲ ਨਾਲ ਜਿੰਨਾਂ ਲਈ ਇਹਦੇ ਆਪਣੇ ਜੱਟ ਵੇਚੀ ਜਾਂਦੇ ਆ ਠੀਕ ਆ ਬਾਈ ਧੰਨਵਾਦ ਅਸੀਂ ਅਸੀਂ ਆਪ ਦੇ ਆਪ ਨੂੰ ਅਸੀਂ ਬਰਬਾਦ ਕਰ ਰਹੇ ਆ ਅਸੀਂ ਤਬਾਹ ਕਰ ਰਹੇ ਆ ਦੇਖ ਲੋ ਆਜ ਆਜ ਅੱਥਾ ਦਾ ਕੰਮ ਆ ਆ ਆ ਮੂਰਲਾ ਮੂਰਲਾ ਅੱਗਾ ਅੱਗਾ ਵੇਚਦਾ ਇਹ ਵੇਚਦਾ ਕੋਈ 2 ਕੋੜ 2.5 ਕਰੋੜ ਨੂੰ ਕਿੱਲਾ ਵੇਚਦਾ ਤੇ ਆ ਮਗਾ ਰੱਖੀ ਬੈਠੇ ਆ ਆ ਦੇਖੋ ਆ ਦੇਖ ਲੋ ਹੁਣ ਆ ਸਾਰਾ ਪਿੱਛਾ ਆ ਸਾਰਾ ਰੱਖੀ ਬੈਠੇ ਆ ਹੁਣ ਆ ਅੱਗਾ ਦਾ ਵੇਚਦਾ ਲੈਣਾ 2.5 ਕਰੋੜ ਆ ਸਾਰਾ 2.5 ਕਰੋੜ ਨੂੰ ਅੱਗਾ ਵੇਚਦਾ ਪਿੱਛਾ ਹੁਣ ਪਿਛਲੇ ਦਾ 50 ਲੱਖ ਵੀ ਨਹੀਂ ਦਿੰਦੇ ਕੱਲੇ ਦਾ ਮੁਰੇ ਫਰੰਟ ਸਾਰਾ ਹੀ ਵੇਚ ਕੇ ਮਗਰ ਰੱਖ ਲਈ ਜ਼ਮੀਨ ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਹਾਈਵੇ ਦੇ ਉੱਤੇ ਦਾ ਭੁੱਲ ਜਾਓ ਜਿੰਨੇ ਹਾਈਵੇ ਵੱਡਿਆ ਚਾਹੇ ਬਠਿੰਡਾੋਂ ਲੈ ਕੇ ਅੰਮ੍ਰਿਤਸਰ ਆ ਚਾਹੇ ਬਠਿੰਡਾੋਂ ਲੈ ਕੇ ਚੰਡੀਗੜ੍ਹ ਆ ਚਾਹੇ ਜਲੰਧਰ ਆ ਹਾਈਵੇ ਦੇ ਉੱਤੇ ਕਿਸੇ ਕੀਮਤ ਤੇ ਜ਼ਮੀਨ ਨਹੀਂ ਮਿਲਣੀ ਬੱਸ ਇਹ ਪੰਜਾਬ 'ਚ ਨਹੀਂ ਮਿਲਣੀ ਆ ਹੁਣ ਹੀ ਬਾਈ ਨਾਲ ਗੱਲ ਕਰ ਕਹਿੰਦਾ 4 ਕਰੋੜ ਮੰਗਿਆ ਨੇ ਕੱਲੇ ਦਾ ਉਹ ਕਿਹੜਾ 4 ਕਰੋੜ 400 ਕਰੋੜ ਨੂੰ ਵੀ ਕਿੱਲਾ ਨਹੀਂ ਮਿਲਣਾ ਇੱਥੇ ਭਰਾਵੋ ਇਹ ਖੋਲ ਲੈਣਗਾ ਜ਼ਮੀਨਾ ਤੁਹਾਨੂੰ ਕਿੰਨੇ ਕ ਵਾਰੀ ਸਮਝਾਈਏ ਕਿੰਨੇ ਕ ਵਾਰੀ ਮੱਥਾ ਮਾਰ ਕੇ ਵੀ ਹਾਈਵੇ ਜਿਹੜੇ ਬਣਿਆ 25 26000 ਏਕੜ ਪੰਜਾਬ ਦੀ ਪਹਿਲੀ ਰੋਗੀ ਬਿਸ਼ਾਪੀਆਂ ਸੜਕਾਂ ਪੰਜਾਬ ਦੀ ਰੇਲ ਦੀਆਂ ਲੀਹਾਂ ਵਿਛਾਈ ਜਾਂਦੇ ਆ ਸਾਰੇ ਵਪਾਰ ਹੋਣੇ ਆ ਆ ਸਾਰੇ ਰੋਡ ਬਣ ਕੇ ਸੜਕਾਂ ਬਣ ਕੇ ਚੀਨ ਤੋਂ ਲੈ ਕੇ ਯੂਰਪ ਤੱਕ ਤਿਆਰ ਹੋ ਗਿਆ ਭਰਾਵੋ ਵੱਡੇ ਵੱਡੇ ਦੁਨੀਆ ਦੇ ਘਰਾਣੇ ਐਲਨ ਮਸਕ ਵਰਗੇ ਬਿਲ ਗੇਟਸ ਵਰਗੇ ਲੱਖਾਂ ਏਕੜ ਪੈੜੀ ਲਈ ਜਾਂਦੇ ਆ ਵਾਨੀਆਂ ਅਡਾਨੀਆਂ ਨੇ کارਖਾਨੇ ਬੰਦ ਕਰਕੇ ਲੱਖਾਂ ਏਕੜ ਪੈੜੀ ਲੈ ਲਈ ਉਹਨਾਂ ਨੂੰ ਪਤਾ ਵੀ ਦੁਨੀਆ ਦੇ ਵਿੱਚ ਕੋਈ کارਖਾਨੇ ਦੀ ਕੋਈ ਕੀਮਤ ਨਹੀਂ ਕਿਸੇ ਹੋਰ ਚੀਜ਼ ਦੀ ਕੋਈ ਕੀਮਤ ਨਹੀਂ ਘਟ ਜਾਣਾ ਬਰਬਾਦ ਹੋ ਜਾਣਾ ਖਤਮ ਹੋ ਜਾਣਾ ਲੋਕਾਂ ਨੂੰ ਖਾਣ ਲਈ ਜਾਂਦੇ ਰਹਿਣ ਲਈ ਨਾਲ ਦੀ ਲੋੜ ਧਰਤੀ ਜੋ ਪਤਾ ਧਰਤੀ ਦੀ ਕੀਮਤ ਨਹੀਂ ਕਰਨੀ ਸੋ ਸਾਨੂੰ ਹੱਥ ਬਣਾ ਲਓ ਪੰਜਾਬੀਓ ਨਾ ਬਰਬਾਦ ਹੋ ਮੈਂ ਸੋ ਲਿਖ ਕੇ ਲੈ ਲਓ ਸਟਾਮ ਲਿਖ ਦਿਨਾ 4-5 ਸਾਲ ਖੜਜੋ ਤੁਸੀਂ ਦੁਨੀਆ ਤੇ ਰਾਜ ਕਰੋਗੇ ਉਹ ਜਮੀਨ ਸੰਭਲੋ ਨਾ ਵੇਚੋ ਨਾ ਵੇਚੋ ਪੈਸਾ ਸਵਾਹ ਅੰਗ ਉੱਡ ਜੂ ਏ ਪੈਸਾ ਖੱਲੀ ਖੁੰਜੀ ਵਾੜਦੇ ਹੋਗੇ ਘਰ ਪਾ ਦਿਆ ਗੱਡੀ ਲਿਆਂਦੀ ਉਹ ਕਰ ਲਿਆ ਬਾਹ ਕਰ ਲਿਆ ੜਾ ਦੇਓਗੇ ਪੈਸਾ ਜੇ ਟੁਕੜਾ ਪਿਆਰ ਹੈ ਨਾ ਤੁਹਾਡੇ ਕੋਲੇ ਛੋਡੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਇਹ ਟੁਕੜੇ ਦਾ ਜਿਉਂਦਾ ਰਹਿਣਾ ਇਹ ਟੁਕੜੇ ਦਾ ਤੁਹਾਡੇ ਕੋ ਰਹਿਣਾ ਬਹੁਤ ਜ਼ਰੂਰੀ ਏ ਆਉਣ ਵਾਲੀਆਂ ਨਸਲਾਂ ਖਾਤਰ ਆਪਣੇ ਜਵਾਕਾਂ ਖਾਤਰ ਇਹ ਟੁਕੜਾ ਧਰਤੀ ਦਾ ਨਾਮ ਹੈ